ਪੰਜਾਬ ਸਰਕਾਰ ਦਾ ਪਾਣੀ ਵਾਲੀਆਂ ਬੱਸਾਂ ਚਲਾਉਣ ਦਾ ਸੁਪਨਾ ਤਾਂ ਫਿਲਹਾਲ ਪੂਰਾ ਨਹੀਂ ਹੋ ਸਕਿਆ, ਪਰ ਕੁਦਰਤ ਨੇ ਬਿਲਕੁਲ ਉਸੇ ਤਰ੍ਹਾਂ ਦਾ ਦ੍ਰਿਸ਼ ਲੋਕਾਂ ਨੂੰ ਜ਼ਰੂਰ ਦਿਖਾ ਦਿੱਤਾ। ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਭਾਰੀ ਮੀਂਹ ਕਾਰਨ ਬੱਸ, ਟਰੈਕਟਰ ਤੇ ਹੋਰ ਵਾਹਨ ਪਾਣੀ ਦੇ ਵਿੱਚ ਇਸ ਤਰ੍ਹਾਂ ਫਸ ਗਏ। ਐਤਵਾਰ ਨੂੰ ਪਏ ਭਾਰੀ ਮੀਂਹ ਨੇ ਸਰਕਾਰੀ ਸਕੀਮਾਂ ਦੀ ਪੋਲ ਖੋਲ੍ਹ ਦਿੱਤੀ। ਸੀਵਰੇਜ ਸਿਸਟਮ ਸਹੀ ਨਾ ਹੋਣ ਕਾਰਨ ਨਾ ਸਿਰਫ ਵਾਹਨ ਪਾਣੀ 'ਚ ਫਸੇ, ਬਲਕਿ ਪਾਣੀ ਨੇ ਸੜਕਾਂ 'ਚ ਵੀ ਡੂੰਘੇ ਟੋਏ ਕਰ ਦਿੱਤੇ।
ਸਾਡੇ ਸ਼ਹਿਰ 'ਚ ਸੀਵਰੇਜ ਦੀ ਕੋਈ ਲੋੜ ਨਹੀਂ ਸੀ। ਏਸੀਆਂ 'ਚ ਬੈਠ ਕੇ ਉੱਥੇ ਸੀਵਰੇਜ ਦਾ ਮਤਾ ਪਾ ਕੇ ਇਹਨਾਂ ਨੇ 38 ਕਰੋੜ ਰੁਪਈਆ ਭੇਜਤਾ ਤੇ ਉੱਥੇ ਹੀ ਬੈਠ ਕੇ ਖਾ ਗਏ। ਇੱਥੇ ਨਾ ਕੋਈ ਜੇਈ, ਨਾ ਕੋਈ ਐਸਡੀਓ, ਨਾ ਕੋਈ ਐਕਸੀਅਨ, ਕੋਈ ਚੈੱਕ ਕਰਨ ਹੀ ਨਹੀਂ ਆਉਂਦਾ ਤੇ ਨਾ ਇੱਥੇ ਕੋਈ ਕਮੇਟੀ ਵਾਲੇ ਚੈੱਕ ਕਰਦੇ ਆ। ਸਾਰੇ ਸ਼ਹਿਰ ਦਾ ਬੁਰਾ ਹਾਲ ਕਰਤਾ, ਪੱਟ ਪੱਟ ਕੇ ਸੁੱਟਤਾ। ਪਾਣੀ ਲੋਕਾਂ ਦੇ ਘਰਾਂ 'ਚ, ਜ਼ਮੀਨਾਂ 'ਚ ਵੜ ਵੜ ਕੇ ਮਤਲਬ ਲੋਕਾਂ ਦੇ ਘਰਾਂ ਨੂੰ ਤੋੜਨ ਤੇ ਲੱਗਿਆ ਹੋਇਆ। ਪਾਣੀ 'ਚ ਬੱਸਾਂ ਖੜ੍ਹ ਗਈਆਂ। ਆਹ ਇੱਕ 6 ਮਹੀਨੇ ਪਹਿਲਾਂ ਸੜਕ ਬਣੀ ਸੀ, ਉਹ ਸੜਕ ਵੀ ਦਬ ਗਈ। ਨਾ ਕਿਸੇ ਨੇ ਇਹ ਦੇਖਿਆ ਕਿ ਇੱਥੇ ਪ੍ਰੋਪਰ ਪੱਥਰ ਪਾਇਆ ਕਿ ਨਹੀਂ ਪਾਇਆ, ਨਾ ਕਿਸੇ ਨੇ ਇਹ ਦੇਖਿਆ ਕਿ ਇੱਥੇ ਪੂਰੀ ਦਬਾਈ ਕੀਤੀ ਹੈ ਕਿ ਨਹੀਂ, ਕੁਟਾਈ ਕੀਤੀ ਹੈ ਕਿ ਨਹੀਂ। ਆਹ ਸੜਕ 'ਚ ਬੱਸ ਫਸੀ ਖੜ੍ਹੀ ਹੈ ਤੇ ਅੰਡਰ ਬ੍ਰਿਜ ਦੇ ਵਿੱਚ ਪਾਣੀ ਮੋਢਿਆਂ ਤੋਂ ਵੀ ਉੱਪਰ ਟੱਪ ਗਿਆ।
ਸਥਾਨਕ ਸ਼ਹਿਰ ਵਾਸੀਆਂ ਨੂੰ ਮੀਂਹ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਪਰ ਇਲਾਕੇ ਦਾ ਕਿਸਾਨ ਕਾਫੀ ਖੁਸ਼ ਨਜ਼ਰ ਆਇਆ। ਝੋਨੇ ਦੀ ਕਾਸ਼ਤ ਕਰਨ ਵਾਲੇ ਕਿਸਾਨ ਇਸ ਮੀਂਹ ਨੂੰ ਵਰਦਾਨ ਤੋਂ ਘੱਟ ਨਹੀਂ ਸਮਝ ਰਹੇ।
ਜੀਰੀ ਦਾ ਇਹ ਹਾਲ ਹੈ ਵੀ ਜਿਹੜੇ ਹਿਸਾਬ ਤੇ ਮੀਂਹ ਬਰਸਾਤ ਹੋ ਰਹੀ ਹੈ, ਇਸ ਹਿਸਾਬ ਤੇ ਬਹੁਤ ਅਨਾਜ ਹੋਊਗਾ, ਜੀਰੀ ਬਹੁਤ ਝਾੜ ਹੋਊਗੀ। ਖਾਣ ਦਾ ਸਾਡਾ ਕੰਮ ਘਟ ਗਿਆ, ਲੇਬਰ ਦਾ ਕੰਮ ਸਾਡਾ ਸਾਰਾ ਹੀ ਘਟ ਗਿਆ। ਮਤਲਬ ਜਿਹੜੇ ਪਾਣੀ ਦੇ ਦਿਨ ਰਾਤ ਫਿਰਦੇ ਸੀ ਮੋਟਰਾਂ ਚਲਾਉਂਦੇ, ਉਹ ਸਾਡੀਆਂ ਸਾਰੀਆਂ ਮੋਟਰਾਂ ਬੰਦ ਨੇ ਇਸ ਟਾਈਮ।
ਜਿਵੇਂ ਪਿਛਲੇ ਟਾਈਮ ਦੇ ਵਿੱਚ ਇਹੋ ਜਿਹੇ ਟਾਈਮ 'ਚ ਆ ਕੇ ਗਰਮੀ ਜ਼ਿਆਦਾ ਪੈਂਦੀ ਸੀ, ਧੁੱਪ ਜ਼ਿਆਦਾ ਪੈਂਦੀ ਸੀ, ਪਾਣੀ ਨੂੰ ਸੋਖ ਲੈਂਦੀ ਸੀ। ਇਸ ਵਾਰੀ ਜਿਹੜਾ ਸਾਰਾ ਠੀਕ ਹੋ ਰਿਹਾ ਜੀ, ਵੀ ਜਿੰਨਾ ਕੁ ਮਤਲਬ ਪਾਣੀ ਦੀ ਲੋੜ ਉਨੀ ਕੁ ਬਾਰਿਸ਼ ਪੈ ਜਾਂਦੀ ਹੈ, ਵੀ ਬਿਜਲੀ ਦੀ ਬਹੁਤ ਘੱਟ ਖਪਤ ਹੈ।